ਹਾਂਜੀ ਸਰ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ IPS, commissioner police jalandhar ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜੀ ਹੈਗੀ ਹੈ, ਜਿਹੜੀਆਂ ਆਊਟਸਕਰਟਸ ਦੇ ਉੱਤੇ ਕਲੋਨੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਉਸਾਰੀ ਦੇ ਅਧੀਨ ਬਿਲਡਿੰਗਸ ਜਿਹੜੀਆਂ ਬਣ ਰਹੀਆਂ ਨੇ ਔਰ ਉਹਨਾਂ ਏਰੀਆਜ਼ ਦੀ ਜਿਹੜੀ ਹੈਗੀ ਆ ਅੱਜ ਅਸੀਂ ਸਪੈਸ਼ਲੀ ਜਿਹੜੀ ਇਹ ਚੈਕਿੰਗ ਕੀਤੀ ਸੀਗੀ। ਤੋ ਇਸ ਚੈਕਿੰਗ ਦੇ ਵਿੱਚ ਮੇਰੇ ਨਾਲ ਐਡੀਸ਼ਨਲ SHO Rama Mandi, incharge PP Daboha ਤੇ ਕਰੀਬ 10 NGO ਦੇ 6 EPO ਦੀ ਟੀਮ ਦੇ ਨਾਲ ਜਿਹੜੀ ਹੈਗੀ ਆ ਅਸੀਂ ਜਿਹੜੀ ਆਊਟਸਕਰਟ ਤੇ ਬਣੀਆਂ ਹੋਈਆਂ ਕਲੋਨੀਆਂ, ਜਿਵੇਂ ਕਿ ਪਾਰਕ ਐਵਨਿਊ, ਸਿਟੀ ਵਿਊਜ਼ ਔਰ ਸ਼ਾਲੀਮਾਰ, ਇਹਨਾਂ ਕਲੋਨੀਆਂ ਨੂੰ ਅਸੀਂ ਚੈੱਕ ਕੀਤਾ। ਦੌਰਾਨੇ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਹੈ ਤੇ ਜਿਹੜੇ ਟੈਨੈਂਟਸ ਹੈਗੇ ਨੇ, ਕਿਰਾਏਦਾਰ ਹੈਗੇ ਨੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਤੋ ਇਸ ਚੈਕਿੰਗ ਦੇ ਦੌਰਾਨ ਅਸੀਂ ਕੁੱਲ ਚਾਰ ਜਿਹੜੇ ਹੈਗੇ ਨੇ ਸਸਪੈਕਟਡ ਪਰਸਨ ਜਿਹੜੇ ਰਾਉਂਡ ਅਪ ਕੀਤੇ ਸੀਗੇ ਔਰ ਜਿਨ੍ਹਾਂ ਨੂੰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ, ਤਸਦੀਕ ਕਰਨ ਤੋਂ ਬਾਅਦ ਜਿਹੜਾ ਅਸੀਂ ਉਹਨਾਂ ਨੂੰ ਖਾਰਜ ਕੀਤਾ ਹੈਗਾ। ਤੋ ਕਲੋਨੀਆਂ ਦੇ ਜਿਹੜੀਆਂ ਇਹ ਕਮੇਟੀਆਂ ਬਣੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਕਿ ਸੁਧਾਰ ਕਮੇਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਨੰਬਰ ਹੈਗੇ ਨੇ ਉਹ ਸ਼ੇਅਰ ਕੀਤੇ ਆ ਤਾਂ ਕਿ ਔਖੇ ਵੇਲੇ ਉਹਨਾਂ ਦੇ ਕੰਮ ਆ ਸਕਣ।